ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਬੋਹੜ ਬਟਾਲਾ ਵਿੱਚ ਅਸਥਾਨ ਤੇ ਹੁੰਦੇ ਨੇ ਵੱਡੇ ਵੱਡੇ ਚਮਤਕਾਰ। ਇਸ ਅਸਥਾਨ ਤੋਂ ਸੁਰਮਾ ਪਾਉਣ ਨਾਲ ਹੁੰਦਾ ਹੈ typhoid ਦਾ ਪੁਰਾਣਾ ਬੁਖਾਰ ਠੀਕ। ਅਸਥਾਨ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਇਸ ਅਸਥਾਨ ਤੇ ਹੁੰਦੇ ਹੈ typhoid ਬੁਖਾਰ ਦਾ ਇਲਾਜ। ਇਸ ਅਸਥਾਨ ਤੋਂ ਸੁਰਮਾ ਪਾਉਣ ਨਾਲ ਪੁਰਾਣੇ ਤੋਂ ਪੁਰਾਣਾ typhoid ਬੁਖਾਰ ਹੋ ਜਾਂਦਾ ਹੈ ਠੀਕ। ਇਸ ਅਸਥਾਨ ਤੇ ਸੁਰਮਾ ਪਾਉਣ ਆ ਰਹੀਆਂ ਸੰਗਤਾਂ ਦੂਰੋਂ ਨੇੜੇ ਸਾਰੀ ਗੱਲਬਾਤ ਕਰਦੇ ਹੋਏ ਬਾਬਾ ਜੀ ਨੇ ਕਿਹਾ, ਇਹ ਅਸਥਾਨ 10 ਸਾਲ ਤੋਂ ਉੱਪਰ ਕੋਈ ਵੀ ਇਸ ਸਥਾਨ ਤੇ ਆ ਕੇ ਸੁਰਮਾ ਪਵਾ ਸਕਦਾ ਹੈ। ਸਿਰਫ ਤਿੰਨ ਵਾਰੀ ਸੁਰਮਾ ਪਾਉਣ ਨਾਲ ਪੁਰਾਣੇ ਤੋਂ ਪੁਰਾਣਾ typhoid ਬੁਖਾਰ ਬਿਲਕੁਲ ਠੀਕ ਹੋ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਬੋਹੜ ਵਡਾਲਾ ਪਹੁੰਚੇ ਹਾਂ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਾਬਾ ਜੀ ਮੌਜੂਦ ਨੇ। ਬਾਬਾ ਜੀ ਨਾਲ ਗੱਲਬਾਤ ਕਰਕੇ ਇਸ ਗੁਰਦੁਆਰੇ ਦਾ ਇਤਿਹਾਸ ਜੋ ਸੰਗਤਾਂ ਨੂੰ ਜਾਣੂ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਗੁਰਦੁਆਰਾ ਨਾ ਮੰਨੋ, ਇਹ ਡੇਰਾ ਵਾ।
ਹਾਂਜੀ।
ਕਿਉਂ ਇੱਥੇ ਸਮਾਧੀ ਵੀ ਬਣ ਚੁੱਕੀ ਹੈ ਔਰ ਪਹਿਲਾਂ ਵੀ ਬਾਬਾ ਸ੍ਰੀ ਚੰਦ ਜੀ ਦਾ ਧੂਣਾ ਵਾ। ਇਹ ਡੇਰਾ ਕਹਿ ਸਕਦੇ ਆਪਾਂ, ਬਾਬਾ ਸ੍ਰੀ ਚੰਦ ਜੀ ਦਾ ਆਸ਼ਰਮ ਕਹਿ ਸਕਦੇ ਹਾਂ, ਇਹ ਗੁਰਦੁਆਰਾ ਨਹੀਂ। ਹਾਂ, ਉੱਦਾਂ ਇਹ ਨਹੀਂ ਹੈ ਵੀ ਗੁਰੂ ਮਹਾਰਾਜ ਦੀ ਪ੍ਰਕਾਸ਼ ਹੈ। ਇਹ ਬਾਬਾ ਸ੍ਰੀ ਚੰਦ ਜੀ ਦਾ ਸਥਾਨ ਹੈ। ਜਿਵੇਂ ਗਾਲੜੀ ਹੋਇਆ, ਡੇਰਾ ਬਾਬਾ ਨਾਨਕ ਹੋਇਆ, ਪੱਖੋਕੇ ਆ, ਬਾਠ ਸਾਹਿਬ ਆ, ਇਹ ਬਾਬਾ ਤਰਨਦਾਸ ਜੀਆਂ ਤੋਂ ਲਾ ਕੇ ਹੁਣ ਅਸੀਂ ਬੈਠੇ ਹਾਂ। ਸਾਡੇ ਚਾਚਾ ਗੁਰੂ ਨੇ ਬਿਸ਼ਨ ਦਾਸ ਜੀ ਤੇ ਬਾਬਾ ਮਨੀ ਦਾਸ ਜੀ ਸਾਡੇ ਗੁਰੂ ਸੀਗੇ, ਉਹ ਰਹੇ ਨੇ, 100 ਸਾਲ ਦੇ ਹੋ ਕੇ ਗੁਜ਼ਰੇ ਨੇ। ਉਹਨਾਂ ਦੀ ਸਮਾਧੀ ਬਣੀ ਆ, ਤਲਾਬ ਬਣਿਆ ਵਾ। ਜਾਣੀ ਉਹਨਾਂ ਨੇ ਬਹੁਤ ਇੱਥੇ ਘਾਲਣਾ ਘਾਲੀ ਆ, ਅਸੀਂ ਤਾਂ ਜ਼ਿਆਦਾ ਪਹਾੜ 'ਚ ਰਹੇ। ਇੱਥੇ ਤਾਂ ਹੁਣ ਆਏ ਹਾਂ 2-3 ਸਾਲ ਤੋਂ, ਪਹਿਲਾਂ ਅਸੀਂ ਪਹਾੜ 'ਚ ਰਹੇ। ਉੱਦਾਂ ਬਚਪਨ ਤੋਂ ਚੇਲੇ ਬਣੇ ਹੋਏ, ਠੀਕ ਆ, ਦਵਾਈ ਬੂਟੀ ਦਾ ਸਿੱਖੇ ਥੋੜ੍ਹਾ ਬਹੁਤਾ। ਇੱਥੇ typhoid ਦੀ ਦਵਾਈ ਪਾਉਂਦੇ ਆ, ਜਿੰਨਾ ਮਰਜ਼ੀ ਪੁਰਾਣਾ ਹੋਵੇ ਲੈ ਜਾਓ।
ਤੇ ਬਾਬਾ ਜੀ, ਇਹ ਇਕੱਲਾ typhoid ਜਾਂ ਦੂਜਾ ਕੋਈ?
ਨਾ, typhoid.
ਠੀਕ ਹੈ।
ਸੁਰਮਾ typhoid ਦਾ ਹੀ ਪਾਉਂਦੇ ਆ। ਬਾਕੀ ਜਿਹੀ ਜਿਹੀ ਕੋਈ ਬਿਮਾਰੀ ਹੁੰਦੀ ਆ, ਉਹ ਕਹਿੰਦੇ ਅਗਲੇ ਨੂੰ ਰਾਏ ਦੇ ਦਈਦੀ।
ਤੇ ਬਾਬਾ ਜੀ, ਇਹ typhoid ਮਤਲਬ ਕਿੰਨਾ ਮਰਜ਼ੀ ਪੁਰਾਣਾ ਹੋਵੇ?
ਜਿੰਨਾ ਮਰਜ਼ੀ ਹੋਵੇ, ਕੋਈ ਨਹੀਂ।
ਤੇ ਕਿੰਨੀ ਵਾਰੀ ਬਾਬਾ ਜੀ ਆਪਾਂ ਨੂੰ ਪਾਉਣਾ ਪੈਂਦਾ?
ਇਹ ਤਿੰਨ ਗੇਰੀ ਪਾਉਣਾ ਪੈਂਦਾ।
ਤਿੰਨ ਵਾਰੀ ਪਾਉਣਾ।
ਤਿੰਨ ਗੇਰੀ ਪਾਉਣ ਨਾਲ ਲਹਿ ਜਾਣਾ।
ਇਹਦੇ ਵਿੱਚ ਬਾਬਾ ਜੀ ਜਿਹੜਾ ਪਰਹੇਜ਼ ਵਗੈਰਾ ਕੋਈ?
ਪਰਹੇਜ਼ ਇਹਦਾ ਖੱਟੀ ਚੀਜ਼ ਦਾ, ਔਰ ਰੋਟੀ ਨਹੀਂ ਖਾਣੀ ਉਸ ਦਿਨ। ਜਦ ਪਾਉਣਾ ਵਾ, ਉਸ ਦਿਨ ਰੋਟੀ ਨਹੀਂ ਖਾਣੀ ਔਰ ਖੱਟੀ ਚੀਜ਼ 10-15 ਦਿਨ ਬਿਲਕੁਲ ਨਹੀਂ।
ਮਤਲਬ ਇਹ ਜਾਣੀ ਕਿ ਖਾਲੀ ਪੇਟ ਦਾ ਲਾਉਣਾ ਮਤਲਬ?
ਨਹੀਂ, ਰੋਟੀ ਪਾਣੀ ਖਾ ਕੇ।
ਰੋਟੀ ਪਾਣੀ ਖਾ ਕੇ।
ਹਾਂ, ਕਿਉਂ ਫਿਰ 8 ਘੰਟੇ 10 ਰੋਟੀ ਨਹੀਂ ਖਾਣੀ। ਹਾਂ, ਜੇ ਸ਼ਾਮ ਦੇ ਟਾਈਮ ਪਵਾਵਾਂਗੇ ਤਾਂ ਸੁਬਾਹ ਰੋਟੀ ਖਾਣੀ, ਜੇ ਸੁਬਾਹ ਪਵਾਈ ਆ ਤਾਂ ਦੂਏ ਦਿਨ ਸੁਬਾਹ ਖਾਣੀ। ਇਹ ਜੀ ਇਹਦਾ ਪਰਹੇਜ਼ ਹੈ। ਪਰਹੇਜ਼ ਤੋਂ ਬਿਨਾਂ ਦਵਾਈ ਦਾ ਫਾਇਦਾ ਨਹੀਂ। ਜਿੰਨਾ ਆਪਾਂ ਪਰਹੇਜ਼ ਰੱਖਾਂਗੇ ਖੱਟੀ ਚੀਜ਼ ਦਾ, ਓਨਾ ਫਾਇਦਾ ਵਧੀਆ। ਤਿੰਨ ਗੇਰੀ ਪਾਉਣ ਨਾਲ ਜਾਣੀ ਬੁਖਾਰ ਨਹੀਂ ਜਾਂਦਾ, ਹੋਵੇ ਬੁਖਾਰ।
ਬਾਬਾ ਜੀ,
ਕਿਉਂ ਉਹਦੇ ਲੱਛਣ ਹੁੰਦੇ ਨੇ ਬੁਖਾਰ ਦੇ, ਠੰਡ ਲੱਗਣੀ, ਹੱਡ ਪੈਰ ਟੁੱਟਣੇ, ਇਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਵੀ ਹਾਂ, ਇਹਨੂੰ typhoid ਆ। ਲੱਤਾਂ ਬਾਹਾਂ ਕਮਜ਼ੋਰ ਹੋ ਜਾਂਦੀਆਂ ਨੇ, ਕਮਜ਼ੋਰੀ ਕਰਕੇ ਅਗਲਾ ਕਹਿੰਦਾ, ਮਹਾਰਾਜ ਮੇਰੇ ਤੋਂ ਤਾਂ ਤੁਰਿਆ ਵੀ ਨਹੀਂ ਜਾਂਦਾ, ਹੈਂ? ਮੇਰੇ ਤੋਂ ਤਾਂ ਆਹ ਚੀਜ਼ ਦਾ ਭੁੱਖ ਨਹੀਂ ਲੱਗਦੀ, ਇਹ ਗੱਲਾਂ ਦਾ ਫਰਕ ਪੈ ਜਾਂਦਾ।
ਬਾਬਾ ਜੀ, ਤੁਸੀਂ ਲੱਛਣ ਦੇਖ ਕੇ ਫਿਰ ਦੱਸ ਦਿੰਦੇ ਹੋ ਮੈਡੀਕਲ ਰਿਪੋਰਟ ਨੂੰ?
ਹਾਂ, ਲੱਛਣ ਦੇਖ ਕੇ ਵੀ, ਬਾਕੀ ਰਿਪੋਰਟ ਵੀ ਅਗਲਾ ਦੱਸ ਦਿੰਦਾ, ਮਹਾਰਾਜ ਰਿਪੋਰਟ 'ਚ ਆਇਆ typhoid.
ਹਾਂਜੀ।
ਅਗਲੇ ਨੂੰ ਕਹੀਦਾ ਵੀ ਭਾਈ ਚੈੱਕ ਕਰਾ ਲਓ।
ਹਾਂਜੀ।
ਜਿਹਦੇ ਤਿੰਨ ਗੇਰੀ ਪੈ ਗਿਆ ਉਹਨੂੰ ਵੀ ਕਹੀਦਾ ਵੀ ਚੈੱਕ ਕਰਾ ਲਾ ਭਾਈ, ਲਹਿ ਗਿਆ ਜਾਂ ਨਹੀਂ।
ਹਾਂਜੀ।
ਡਾਕਟਰ ਆਪ ਆ ਜਾਂਦੇ ਨੇ ਇੱਥੇ,
ਮਤਲਬ ਤੁਹਾਡੇ ਕੋਲ ਡਾਕਟਰ ਵੀ ਹੁੰਦੇ ਆ?
ਆ ਜਾਂਦੇ ਨੇ।
ਹਾਂਜੀ।
ਉਹਨਾਂ ਦੇ ਵੀ ਜੇ ਬੱਚਿਆਂ ਨੂੰ typhoid ਆ, ਉਹ ਵੀ ਇੱਥੇ ਲੈ ਕੇ ਆ ਜਾਂਦੇ, ਅੰਮ੍ਰਿਤਸਰ ਤੱਕ ਦੇ। ਅੰਮ੍ਰਿਤਸਰ ਕੀ, ਲੁਧਿਆਣੇ ਜ਼ਿਲ੍ਹੇ ਤੱਕ ਦੇ ਆਉਂਦੇ ਨੇ, ਬਹੁਤ ਦੂਰੋਂ ਦੂਰੋਂ।
ਮਤਲਬ ਦੂਰ ਦੂਰੋਂ ਹੁੰਦੇ।
ਤੁਸੀਂ ਕਲਾਨੌਰੋਂ ਪੁੱਛ ਲਿਓ ਵੀ ਹਾਂ ਮਹਾਰਾਜ ਇੱਥੇ ਜਿੱਥੇ typhoid ਪੈਂਦਾ ਵਾ ਉੱਥੇ ਜਾਣਾ, ਉਦੋਂ ਨੂੰ ਇੱਥੇ ਸਾਡੇ ਆਉਣਾ।
ਮਤਲਬ ਇਲਾਕੇ 'ਚ ਦੂਰੋਂ ਤੱਕ ਮਿਲਦਾ ਵਾ।
ਹਾਂ, ਇਲਾਕੇ 'ਚ ਮਸ਼ਹੂਰ ਹੈ
ਇਹ ਬਾਬਾ ਜੀ, ਜਿੱਦਾਂ ਮਤਲਬ ਪ੍ਰੋਪਰ ਐਡਰੈਸ ਮਾੜਾ ਜਿਹਾ ਦੱਸੋ ਵੀ ਜਿੱਦਾਂ ਦੂਰੋਂ ਨੇੜੇ ਸੰਗਤਾਂ ਆਉਣਾ ਹੋਵੇ।
ਇਹ ਬੋਹੜ ਵਡਾਲਾ ਪਿੰਡ ਔਰ ਕਲਾਨੌਰ ਇਹਨੂੰ ਅੱਡਾ ਲੱਗਦਾ।
ਹਾਂਜੀ।
ਕਲਾਨੌਰ ਉਤਰੋਗੇ ਤਾਂ ਉੱਥੋਂ ਬੱਸ ਮਿੰਨੀ ਚੱਲਦੀ ਆ, ਆ ਕੇ ਇੱਥੇ ਬੋਹੜ ਵਡਾਲੇ ਉਤਰਦੀ।
ਹਾਂਜੀ। ਠੀਕ ਠੀਕ। ਇਹ ਬਾਬਾ ਜੀ, ਜੇ ਡੇਰਾ ਬਾਬਾ ਨਾਨਕ ਕਿੰਨਾ ਲੱਗਦਾ ਆਪਾਂ ਨੂੰ?
ਡੇਰਾ ਬਾਬਾ ਨਾਨਕ ਤੋਂ ਵੀ ਕਲਾਨੌਰ ਨੂੰ ਆਉਣਾ ਪਊ।
ਹਾਂਜੀ।
ਜੇ ਆਪਾਂ ਗੁਰਦਾਸਪੁਰੋਂ ਆਉਂਦੇ ਹਾਂ ਤਾਂ ਵੀ ਕਲਾਨੌਰ ਆ ਸਕਦੇ ਹੋ।
ਹਾਂਜੀ।
ਜੇ ਇੱਧਰ ਦੀ ਸੂਰ ਕੰਨੀ ਦੀ ਆਵਾਂਗੇ ਤਾਂ ਸੂਰ ਉਤਰੋਗੇ, ਸੂਰੋਂ ਫਿਰ ਇੱਥੇ ਨੂੰ ਬੋਹੜ ਵਡਾਲੇ ਨੂੰ ਤੁਹਾਨੂੰ ਤੁਰ ਕੇ ਆਉਣਾ ਪਊ, ਜਾਂ ਫਿਰ ਬੱਸ ਆਉਂਦੀ ਆ ਜਿਹੜੀ ਉਹਦੇ 'ਚ ਆਉਣਾ ਪਊ।
ਹਾਂਜੀ। ਹਾਂਜੀ।
ਬੱਸ ਦਾ ਕੋਈ ਟਾਈਮ ਨਹੀਂ ਹੁੰਦਾ ਜ਼ਿਆਦਾ, ਦੋ ਤਿੰਨ ਕੁ ਬੱਸਾਂ ਚੱਲਦੀਆਂ ਨੇ। ਟਾਂਗੇ ਨੇ, ਟਾਂਗੇ ਚੱਲਦੇ ਆ, ਥਰੀ ਵੀਲਰ ਹੈਗੇ ਆ, ਉੱਥੇ ਖੜ੍ਹੇ ਹੁੰਦੇ ਨੇ, ਉਹਨਾਂ ਨੂੰ ਕਹਿ ਕੇ ਆ ਸਕਦੇ ਆ। ਕਲਾਨੌਰੋਂ ਤੁਹਾਨੂੰ ਜਾਣ ਦੀ ਸਾਧਨ ਛੇਤੀ ਮਿਲ ਸਕਦੇ ਜਦ ਵੀ। ਹੁਣ ਤਾਂ ਜ਼ਿਆਦਾ ਆਪਦੇ ਸਾਧਨ ਹੋ ਗਏ, ਮੋਟਰਸਾਈਕਲ ਆ, ਗੱਡੀਆਂ ਨੇ, ਲੋਕਾਂ ਨੂੰ।
ਸੋ ਇਹ ਸੀ ਅਸਥਾਨ ਧੰਨ ਧੰਨ ਬਾਬਾ ਭਗਵਾਨ ਬਾਬਾ ਸ਼੍ਰੀ ਚੰਦ ਜੀ ਦਾ। ਸੋ ਬਾਬਾ ਜੀ ਨੇ ਸਾਡੇ ਨਾਲ ਪੂਰੀ ਇਸ ਇਤਿਹਾਸ ਤੋਂ ਜਿਹੜੀ ਗੱਲਬਾਤ ਸਾਡੇ ਨਾਲ ਕੀਤੀ।